ਇਹਦਾ ਛੇਵੇਂ ਬਚਨ ਦੇ ਨਾਲ ਕੋਈ ਖਾਸ ਸੰਬੰਧ ਹੈ ਇਸ ਬੋਲ ਦਾ। ਹੁਣ ਤੁਸੀਂ ਧਿਆਨ ਦਿਓ। ਮਹਾਰਾਜ ਨੇ ਕਿਹਾ ਬਾਣੀ ਅਰਥਾਂ ਅਨੁਸਾਰ ਪੜ੍ਹਨੀ ਹੈ, ਜੀਵਨ ਬਾਣੀ ਦੇ ਅਰਥਾਂ ਅਨੁਸਾਰ, ਵਿਚਾਰਧਾਰਾ ਅਨੁਸਾਰ ਢਾਲਣਾ ਹੈ, ਫਿਰ ਸਫਲਾ ਹੈ। ਯਾਦ ਰੱਖਿਓ, ਜਿਹੜੇ ਪੇੜ ਦੀ ਜੜ ਧਰਤੀ ਵਿੱਚ ਹੋਵੇ ਨਾ, ਪਹਿਲਾਂ ਬੀਜ ਧਰਤੀ ਵਿੱਚ ਹੁੰਦਾ ਹੈ, ਫਿਰ ਹੀ ਪ੍ਰਫੁੱਲਤ ਹੁੰਦਾ ਹੈ। ਅੰਦਰ ਬਾਣੀ ਹੈ ਤੇ ਬਾਹਰ ਬਾਣਾ ਤੇ ਕਕਾਰ ਪ੍ਰਫੁੱਲਤ ਹੋ ਜਾਣਗੇ। ਅੰਦਰ ਬਾਣੀ ਨਹੀਂ ਤੇ ਬਾਣਾ ਵੀ ਨਹੀਂ ਪਾਉਂਦਾ। ਤੇ ਜੇ ਬਿਨਾਂ ਬਾਣੀ ਤੋਂ ਬਾਣਾ ਹੈ ਤੇ ਜਿਹੜੇ ਪੇੜ ਦੀ ਜੜ ਨਾ ਨਾ ਹੋਵੇ, ਆ ਨਕਲੀ ਤੁਸੀਂ ਪੇੜ ਵੇਖੇ ਨਾ ਜਿਹੜੇ ਰਾਤ ਨੂੰ ਸੜਕਾਂ ਤੇ ਸਜਾਏ ਹੁੰਦੇ ਫੁੱਲ ਬੂਟੇ ਜੇ ਲਾ ਕੇ ਨਕਲੀ, ਜਿਹੜੇ ਪੇੜ ਦੀ ਜੜ ਹੀ ਨਹੀਂ ਹੈ, ਨਕਲੀ ਹੈ, ਉੱਤੇ ਹੀ ਐਡਜਸਟ ਕਰ ਦਿੰਦੇ ਨੇ ਧਰਤੀ ਤੇ, ਫੁੱਲ ਝੜੀਆਂ ਜੀਆਂ ਲਾ ਦਿੰਦੇ ਨੇ। ਜਿਹੜੇ ਪੇੜ ਦੀ ਜੜ ਨਹੀਂ, ਨਾ ਉਹ ਫਲ ਹੀ ਦੇ ਸਕਦਾ, ਨਾ ਫੁੱਲ ਹੀ ਦੇ ਸਕਦਾ, ਨਾ ਖੁਸ਼ਬੋਈ ਦੇ ਸਕਦਾ। ਜੇ ਬਾਣੀ ਨਹੀਂ ਤੇ ਬਾਣਾ ਸ਼ੋਭਨੀਕ ਨਹੀਂ ਹੈ, ਤੇ ਜੇ ਬਾਣਾ ਹੈ ਬਾਣੀ ਨਹੀਂ, ਇਹ ਸ਼ੋਭਾ ਨਹੀਂ ਪਾਵੇਗਾ। ਤੇ ਜੇ ਬਾਣੀ ਹੈ ਬਾਣਾ ਨਹੀਂ ਤੇ ਗੱਲ ਫਿਰ ਵੀ ਨਹੀਂ ਬਣਨੀ। ਜੇ